ਇੱਕ ਗਾਣਾ ਇਹਨਾਂ ਵਾਲਾ ਲਾ ਲਈਏ, ਦੁਬਾਰਾ ਆਪਾਂ ਤੁਹਾਡੇ ਵਾਲੇ ਗੀਤ ਨਾਲ ਮੈਚ ਕਰਾਂਗੇ। ਨੂੰਹਾਂ ਸੱਸਾਂ ਅੱਜ ਕਿਤੇ ਹੈ ਨਹੀਂ ਬੈਠੀਆਂ, ਇੱਧਰਲੇ ਪਾਸੇ ਬੈਠੀਆਂ ਚਾਰ ਕੁ। ਨੂੰਹਾਂ ਵੀ ਬੈਠੀਆਂ ਨੇ, ਸੱਸਾਂ ਵੀ ਬੈਠੀਆਂ ਨੇ। ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਆ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ
ਜਦ ਮੈਂ ਜਾਵਾਂ ਪਿੰਡ, ਜਦ ਮੈਂ ਜਾਵਾਂ ਪਿੰਡ, ਬੂਹੇ ਵੱਲ ਭੱਜੀ ਆਉਂਦੀ ਆ। ਤੇਰੀ ਬੇਬੇ ਲਿੱਬੜੀ ਤਿੱਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿੱਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ।
ਉਹ ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਬਹੁਤ ਲਪਾਈ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ, ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ, ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿੱਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿੱਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਮੈਂ ਕਿਹਾ ਇੱਥੇ ਸਾਡੀ ਬੇਬੇ ਸਹੀ ਆ, ਕਿਉਂਕਿ ਬਾਈ ਜੀ ਸਿਆਣਿਆਂ ਦਾ ਕਹਿਣਾ ਕਿ ਜਿੱਦਾਂ ਦਾ ਦੇਸ ਉਦਾਂ ਦਾ ਭੇਸ ਹੋਣਾ ਚਾਹੀਦਾ ਹੈ। ਕੁੜੀ ਜਿਹੜੀ ਜੀਨ ਪਾ ਕੇ ਪਿੰਡ 'ਚ ਨਿਕਲਦੀ ਹੈ, ਨਾਲੇ ਤਾਂ ਕੁੱਤੇ ਮਗਰ ਪੈਂਦੇ ਨੇ, ਨਾਲੇ ਨਿਆਣੇ ਰੌਲਾ ਪਾਉਂਦੇ ਨੇ, ਆ ਗਈ, ਆ ਗਈ, ਪਤਾ ਨਹੀਂ ਕੀ ਹੈ। ਅੱਜ ਕੱਲ੍ਹ ਦੀਆਂ ਕੁੜੀਆਂ ਖਾਂਦੀਆਂ ਪੀਂਦੀਆਂ ਕੁਛ ਨਹੀਂ, ਡਾਈਟਿੰਗ ਤੇ ਜ਼ੋਰ ਆ, ਜੀਨ ਪਾਈ ਚੰਗੀ ਨਹੀਂ ਲੱਗਣੀ। ਇਸੇ ਕਰਕੇ ਕਹਿਣਾ, ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ। ਤੂੰ ਕੀ ਜਾਣੇ ਬੇਸਮਝੇ ਸਾਡਾ
ਸੱਭਿਆਚਾਰ ਕੁੜੇ।
ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਦੁਪੱਟਾ ਕਿਹੜਾ ਬਾਈ ਜੀ ਸਿਰ ਤੇ ਆਉਂਦਾ, ਕਦੇ ਇੱਧਰੋਂ ਸੂਈ ਲਾਈ ਹੁੰਦੀ ਹੈ, ਕਦੇ ਇੱਧਰੋਂ ਲਾਈ ਹੁੰਦੀ ਹੈ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉੱਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ। ਆਪਦੇ ਨਾਲ ਹੱਥ ਫਸਾਈ ਜਾਣੀਆਂ ਘਮੋੜਾਂ ਜਿਹਾ ਕਰਕੇ, ਕੀ ਕਹਿੰਦੇ ਉਹਨੂੰ? ਫਲੱਫੀ ਸਟਾਈਲ ਦਾ। ਆ ਪਿੱਛੇ ਰਬੜ ਜਿਹੀ ਚੜ੍ਹਾ ਕੇ ਜਿਹੜੀ ਪੂਛ ਜਿਹੀ ਹੁੰਦੀ ਹੈ, ਇਹਨੂੰ ਕੀ ਕਹਿੰਦੇ ਆ? ਹਾਂਜੀ, ਪੋਨੀ ਕਹਿੰਦੇ ਆ ਜੀ। ਕਦੇ ਹੇਅਰ ਰਿਬੌਂਡਿੰਗ ਕਰਾ ਲਈ, ਕਦੇ ਸਟ੍ਰੇਟਨਰ ਕਰਾ ਲਿਆ, ਕਦੇ ਕੋਈ ਸ਼ੈਂਪੂ ਲਾ ਲਿਆ, ਕਦੇ ਕੋਈ ਕਲਰ ਲਾ ਲਿਆ। ਵਾਲ ਸਵਾਹ ਲਾਉਂਦੀਆਂ, ਇੰਨੀ ਅੱਗ ਸਵਾਹ ਲਾਉਂਦੀਆਂ। ਮੈਂ ਕਿਹਾ ਵਾਲਾਂ ਨਾਲ ਇੰਨੇ ਪੰਗੇ ਲਓਗੇ, ਉਦੋਂ ਹੀ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਗਈ। ਜਦੋਂ ਸਿਰ ਤੇ ਵਾਲ ਹੀ ਨਾ ਰਹੇ, ਫਿਰ ਕਰ ਲਈਂ ਜਲੇਬੀ ਜੂੜਾ ਕਿੱਥੋਂ ਕਰੇਂਗੀ? ਨੀ ਤੇਰੀ ਝੜ ਗਈ ਜਦੋਂ ਇਹ ਪੋਨੀ, ਫਿਰ ਸਾਰੇ ਕਹਿਣਗੇ ਨੀ ਕਿੱਥੋਂ ਸਟਾਈਲ ਬਣਾਵੇਂਗੀ। ਗੰਜਾ ਜਿਹਾ ਸਿਰ ਲੈ ਕੇ ਕਿੱਦਾਂ ਮਾਰ ਜਾਵੇਂਗੀ। ਨੀ ਗੁੱਤ ਤਾਂ ਤੈਥੋਂ ਹੋਣੀ ਨੀ, ਸਾਥੋਂ ਠੋਲੇ। ਠੋਲੇ ਪਤਾ ਠੋਲੇ? ਤੁਹਾਨੂੰ ਪਤਾ ਹੀ ਹੋਣਾ ਪਿੰਡ ਵਾਲੇ ਸਾਰਿਆਂ ਨੂੰ। ਮੇਰਾ ਪਿੰਡ ਮਾਨਸਾ ਚ ਆ, ਕੋਟਲਾ ਪਿੰਡ ਆ ਸਾਡਾ, ਰੇਤਲਾ ਜਿਹਾ ਵਾਹਣਾ ਟਿੱਬਿਆਂ ਵਾਲਾ, ਠੀਕ ਹੈ। ਅੱਧੇ ਕੁ ਫਸਲ ਹੁੰਦੀ ਸੀ, ਅੱਧੇ ਕੁ ਨਹੀਂ ਹੁੰਦੀ ਸੀ। ਹੁਣ ਮਾੜੀ ਮੋਟੀ ਕਰਕੇ ਲੋਟ ਲਾਟ ਜੀ ਕਰੀ ਆ ਹਿਸਾਬ ਦੇ ਨਾਲ, ਠੀਕ ਹੈ। ਪਹਿਲਾਂ ਛੋਟੇ ਵਰਗੇ ਸੀ, ਇੱਥੋਂ ਹੀ ਗਏ ਅਸੀਂ ਸਾਰੇ। ਸੋ ਬਾਪੂ ਵਰਗਿਆਂ ਨੇ ਊਠ ਰੱਖੇ ਹੁੰਦੇ ਸੀ, ਚਾਚੇ ਵਰਗਿਆਂ ਨੇ। ਊਠ ਬੁਣਨ ਵਾਸਤੇ ਉਹ ਨਹੀਂ ਹੁੰਦੀ, ਊਠ ਬੁਣਨੀ ਐ ਜੀ ਕਚਰ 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 ਕੇ ਲੋਹੇ ਦੀ, ਹਨਾ? ਹਾਂ, ਹੁਣ ਤਾਂ ਮਸ਼ੀਨਾਂ ਵਾਲੀ ਆ ਗਈ, ਬਿਜਲੀ ਵਾਲੀ। ਪਹਿਲਾਂ ਐ ਕਚਰ ਕਚਰ ਕਰਕੇ ਐ ਬੂਟੀਆਂ ਪਾ ਦਿੰਦੇ ਸੀ ਊਠ ਤੇ ਡਿਜ਼ਾਈਨ ਕੱਢ ਕੇ। ਤੇ ਚਾਚਾ ਉਹਦੇ ਨਾਲ ਹੀ ਊਠ ਬੁਣ ਦਿੰਦਾ ਸੀ, ਉਹਦੇ ਨਾਲ ਹੀ ਸਾਨੂੰ ਕੋਲੇ ਬਿਠਾ ਕੇ ਨਾਲ ਚੱਕ ਦਿੰਦਾ ਸੀ, ਨਾ ਕੋਈ ਇਨਫੈਕਸ਼ਨ ਹੁੰਦੀ ਸੀ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਜਦੋਂ ਸਿਰ ਹੋ ਜਾਂਦਾ ਸੀ ਗੰਜਾ, ਜਿਹੜਾ ਬੰਦਾ ਵੀ ਮਿਲਦਾ ਸੀ ਹਰੇਕ ਚੱਕ ਚੱਕ ਵੀ ਸਿਰ ਮਲਾਈ ਦਾ ਠੋਲਾ, ਚੱਕ ਸਿਰ ਮਲਾਈ ਦਾ ਠੋਲਾ, ਚੱਕ। ਆ ਜਿਹੜੇ ਤੁਸੀਂ ਘਮੋੜੇ ਜਿਹੇ ਕਰਦੇ ਹੋ, ਸਾਡੇ ਵੈਸੇ ਹੋ ਜਾਂਦੇ ਹੁੰਦੇ ਸੀ ਐਡੇ ਐਡੇ, ਮੇਰਾ ਪਿੜੀ ਹੋ ਜਾਂਦੇ ਸੀ। ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫਰਮਾਨ ਕੁੜੇ, ਨੀ ਤੂੰ ਕੀ ਜਾਣੇ ਬੇਅਸਰ ਜਿਸ ਡੱਬੇ ਨੂੰ ਸਿਰ। ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ। ਦੁਪੱਟਾ ਕਿਹੜਾ ਸਿਰ ਤੇ ਲੈਣਾ ਹੁੰਦਾ? ਨਹੀਂ, ਦੁਪੱਟਾ ਲੈ ਕੇ ਦਿਖਾ ਦੇ ਮਨ ਨੂੰ ਤੈਨੂੰ। ਪੁੱਠਾ ਲੈ ਲਿਆ ਕੁੱਟਰੇ। ਸਹੀ ਹੈ ਬਾਈ? ਹੈਂ? ਥੋੜਾ ਜਿਹਾ ਹੋਰ ਅੱਗੇ ਨੂੰ। ਬੇਬੇ ਵਰਗੀਆਂ ਪੁਰਾਣੇ ਟਾਈਮ ਦੇ ਵਿੱਚ ਘੁੰਡ ਕੱਢਦੇ ਹੁੰਦੇ ਸੀ, ਐਡੇ ਐਡੇ ਘੁੰਡ ਕੱਢੇ ਹੁੰਦੇ ਸੀ, ਉੱਤੇ ਪਾਣੀ ਵਾਲਾ ਤੌੜਾ ਚੱਕਿਆ ਹੁੰਦਾ ਸੀ, ਮੂੰਹ ਐ ਢੱਕਿਆ ਹੁੰਦਾ ਸੀ, ਕੱਲੀ ਚੀਚੀ ਜਿਹੀ ਦੀਂਹਦੀ ਹੁੰਦੀ ਸੀ। ਤੇ ਤਾਏ ਵਰਗੇ ਬਸ ਚੀਚੀ ਨੂੰ ਦੇਖਦੇ ਕਿ ਪੰਜਾਂ ਮਿੰਟ ਦਾ ਵਿਆਹ ਹੁੰਦਾ ਸੀ, ਮਸਾਂ ਹੀ ਜੁੜਦਾ ਸੀ ਮੂੰਹ ਦੇਖਣ, ਹਨਾ? ਹਾਂ, ਹਾਂ, ਹਾਂ। ਤੇ ਮੂਹਰੇ ਕਿਤੇ ਤੁਰਦੀ ਜਾਂਦੀ, ਤੁਰਦੀ ਜਾਂਦੀ, ਤੁਰਦੀ ਜਾਂਦੀ, ਮੂਹਰੇ ਕਿਤੇ ਤਾਇਆ ਆ ਜਾਂਦਾ ਸੀ, ਲੈ ਕੁੜੇ ਤੇਰਾ ਤਾਇਆ। ਜਿਹੜੀ ਵਿਚਾਰੀ ਕੀ ਕਰੇ। ਹਾਏ ਕਿਸਮਤ ਦੇ ਨਾਲ ਮਿਲ ਕੇ ਕਮਲੀਏ,
ਪਿਆਰ ਬਜ਼ੁਰਗਾਂ ਦਾ।
ਕਰਮਾਂ ਦੇ ਨਾਲ ਮਿਲ ਕੇ ਕਮਲੀਏ, ਪਿਆਰ ਬਜ਼ੁਰਗਾਂ ਦਾ।
ਕਹਿੰਦੀ ਇੱਕ ਗੱਲ ਉਹਦੀ ਮਾੜੀ ਤੇ ਗੋਹਾ ਸੁੱਟ ਪਾਉਂਦੀ ਆ। ਤੇ ਮੈਂ ਕਿਹਾ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭਾਜੀਆਂ ਸ਼ਹਿਰ। ਉੱਥੇ ਮੀਆਂ ਬੀਬੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੋਣ, ਫਿਰ ਮੇਰੇ ਵਰਗਾ ਮਾਤੜ ਭਾਂਡਾ ਟੀਨਾ ਨਾਲ ਮਜਾ ਲੈਂਦਾ, ਕਹਿੰਦਾ ਕੋਈ ਗੱਲ ਨਹੀਂ ਭਗਵਾਨੇ, ਤੂੰ ਬੱਚੇ ਚੁੱਪ ਕਰਾ ਲਾ, ਮੈਂ ਭਾਂਡੇ ਮਾਂਜ ਲੈਂਦਾ, ਰਲ ਮਿਲ ਕੇ ਜਾਂਦਾ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਕਦੇ ਦੁਖਦੇ ਸੁਖਦੇ ਘਰ ਵਾਲੀ ਨਾਲ ਹੱਥ ਵਟਾਵੇ ਆ, ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਈ ਵਹੁਟੀ ਨਾਲ ਲੜਦਾ ਗਿਆ, ਹੁਣ ਕਿੱਥੇ ਨਿਕਲਦਾ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਮੇਰੀ ਮਾਂ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ। ਸਿਆਣੇ ਦੀ ਕਹਾਵਤ ਹੈ, ਕਰਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਬੋਲੀ। ਕਰਦੀ ਐ ਜਮਾ ਪੂਰੀ
ਤੇਰੀ ਬੇਬੇ ਲਿੱਬੜੀ ਤਿੱਬਤੀ,
ਕਿਸਮਤ ਦੇ ਨਾਲ ਮਿਲਦਾ ਕਹਾਣੀਏ ਪਿਆਰ ਬਜ਼ੁਰਗਾਂ ਦਾ। ਚੱਜ ਨਾਲ ਲਾ ਲਿਆ ਕਰ। ਪੈਰੀਂ ਹੱਥ ਲਾਉਂਦੀ ਨੂੰਹ ਮਰ ਜਾਂਦੀ, ਮੁੱਲ ਦੇ ਲਾਏ ਹੋਏ ਕਦੇ ਖਾੜ।